Rajkundra ਵੈਸੇ ਵਧੀਆ ਕੀਤਾ ਵੈਸੇ ਪੰਜਾਬੀ ਫਿਲਮ ਚ ਆਏ, ਪਰ ਹੁਣ ਕੁਝ ਚੱਜ ਦਾ ਕਰ ਲਿਓ। ਪਹਿਲਾਂ ਵੀ ਤੁਸੀਂ ਬਾਹਲੇ ਜ਼ਿਆਦਾ, ਤੁਹਾਨੂੰ ਪਤਾ ਹੀ ਆ ਹਨਾ ਵੀ ਕੀ ਹਿਸਾਬ ਕਿਤਾਬ ਹੈਗਾ। ਪ੍ਰਾਈਮ ਮਿਨਿਸਟਰ ਕਹਿੰਦੇ ਵੀ ਅਸੀਂ ਵਾਅਦੇ ਨਿਭਾਵਾਂਗੇ ਜਿਹੜੇ ਕੀਤੇ ਨੇ। ਭਾਈ ਜਿਹੜੇ ਇੱਥੇ ਲੋਕਾਂ ਨਾਲ ਵਾਅਦੇ ਕੀਤੇ ਨੇ, ਕਿਸਾਨਾਂ ਨਾਲ ਵਾਅਦੇ ਕੀਤੇ ਨੇ, ਉਹ ਤਾਂ ਪੂਰੇ ਕਰ ਲਓ, ਉਹ ਵਿਚਾਰੇ ਬਾਰਡਰਾਂ ਤੇ ਬੈਠੇ ਹੋਏ ਨੇ। ਟਿਕਟੌਕ ਐਲਨ ਮਸਕ ਨੂੰ ਵੇਚਣ ਜਾ ਰਿਹਾ ਹੈ ਚਾਈਨਾ। ਮੇਰੇ ਬਣੇ ਜਿਹਨੂੰ ਮਰਜ਼ੀ ਵੇਚੇ, ਅਸੀਂ ਕੀ ਲੈਣਾ, ਜੋ ਸਾਡੇ ਇੰਡੀਆ ਤੇ ਚੱਲਦਾ ਹੀ ਹੈ ਨਹੀਂ ਟਿਕਟੌਕ। ਲੈ, ਬੜੀ ਸੋਹਣੀ ਲੱਗਣ ਡਈ ਆ ਮੈਂ ਤਾਂ, ਹੈਂ? ਡਰੈਸ ਜੀ ਪੂਰੀ ਜੱਚ ਗਈ ਏ। ਇੱਕ ਰੀਲ ਬਣਾ ਹੀ ਲੈਨੇ ਆ। ਪਹਿਲਾਂ ਦੇਖ ਲੈਨੇ ਆ ਗਾਣਾ ਕਿਹੜਾ ਚੱਲਦਾ ਹੈ। ਓ ਹੋ ਹੋ ਹੋ। ਇੱਕ ਤਾਂ ਨਾ ਪੁੱਛ ਨਾ, ਤੰਗ ਹੀ ਬੜਾ ਕੀਤਾ ਹੋਇਆ। ਇੱਕ ਤਾਂ ਸਾਡੇ ਲਈ ਏਡੇ ਕਮਲੇ ਆ ਨਾ, ਜਦੋਂ ਵੀ ਕੋਈ ਤਿਉਹਾਰ ਹੁੰਦਾ ਘਸਾ ਦਿੰਦੇ ਆ, ਰੀਲਾਂ ਪਾ ਪਾ ਘਸਾ ਹੀ ਦਿੰਦੇ ਆ। ਵੀ ਹੁਣ ਮੈਂ ਕਿਹੜਾ ਗਾਣਾ ਲੱਭਾਂ ਦੱਸ ਰੀਲ ਤੇ ਲਾਉਣ ਵਾਸਤੇ। ਖੈਰ ਛੱਡੋ, ਤੁਸੀਂ ਕਾਹਦੇ ਵਾਸਤੇ ਹੋ? ਤੁਸੀਂ ਦੱਸ ਦਿਓ ਮੈਨੂੰ ਕਿਹੜਾ ਗਾਣਾ ਟ੍ਰੈਂਡਿੰਗ 'ਚ ਹੈ, ਰੀਲ ਬਣਾ ਲਾਂ। ਸੋਹਣੀ ਲੱਗਦੀ ਪਈ ਆ ਅੱਜ ਮੈਂ। ਹੋਰ ਭਾਈ ਕਿਵੇਂ ਹੋ ਤੁਸੀਂ ਸਾਰੇ ਜਾਣੇ? ਮੈਂ ਸੋਚਿਆ ਵੀ ਹਾਲ ਚਾਲ ਪੁੱਛ ਲਾਂ, ਲੋਹੜੀ ਲੋਹੜੀ ਮਨਾ ਲਈ ਹੁਣ। ਇੱਕ ਤਾਂ ਨਾ ਇਹਨਾਂ ਨੇ ਬੜਾ ਦਿਮਾਗ ਖਰਾਬ ਕੀਤਾ ਆ, ਇੱਕ ਖੜਕਾ ਜਿਹੜਾ ਇੰਨਾ ਕਰਦੇ ਨੇ ਨਾ, ਗੱਲਬਾਤ ਕਰਨ ਹੀ ਨਹੀਂ ਦਿੰਦੇ ਹੈਗੇ। ਮੈਂ ਸੋਚਿਆ ਵੀ ਚੱਲ ਗੱਲਾਂ ਬਾਤਾਂ ਚਾਰ ਆਪਾਂ ਕਰ ਲਈਏ। ਮੈਂ NRI ਵਾਲਿਆਂ ਦੇ ਆਈ ਸੀ ਅੱਜ, ਦੇਖੀਏ ਵੀ ਕੀ ਇਹਨਾਂ ਨੇ ਖਬਰਾਂ ਲਾਈਆਂ ਨੇ, ਫਿਰ ਫਰਾਈ ਵੀ ਤਾਂ ਕਰਨੀਆਂ ਹੁੰਦੀਆਂ ਨੇ ਨਾ ਆਪਾਂ। ਸੋ ਮੈਂ ਤੁਹਾਨੂੰ ਦੱਸਿਆ ਸੀ ਭਾਈ ਮੈਂ ਸੂਟ ਲੈ ਕੇ ਆਈ ਹਾਂ ਬੜਾ ਸੋਹਣਾ ਹਨਾ, ਤੇ ਆਹ ਸੂਟ ਹੈ। ਇੱਕ ਮਿੰਟ, ਫੋਨ ਆ ਗਿਆ ਜ਼ਰਾ। ਹੈਲੋ, ਹਾਂ, ਤੂੰ ਵੀ ਉਦੋਂ ਹੀ ਫੋਨ ਕਰਿਆ ਕਰ ਜਦੋਂ ਮੈਂ ਕੋਈ ਪ੍ਰੋਗਰਾਮ ਕਰਨਾ ਹੁੰਦਾ। ਹਾਂ ਹਾਂ, ਸੂਟ ਤੇ ਮੈਂ ਲੈ ਆਈ ਸੀ, ਸੇਲ ਲੱਗੀ ਹੋਈ ਸੀ। ਅੱਛਾ, ਤੂੰ ਵੇਖੀ ਜਾਂਦੀ ਐ? ਕਿਆ ਬਾਤ ਹੈ, ਬੜਾ ਬੜਾ ਵਧੀਆ ਲੱਗਦਾ ਜਦੋਂ ਆਪਦਾ ਬੰਦਾ ਕੋਈ ਵੇਖਦਾ ਨਾ। ਅੱਛਾ ਚੱਲ ਹੋਰ ਗੱਲ ਸੁਣਾ ਤੂੰ। ਹਾਂ, ਮੈਂ ਤਾਂ ਸੂਟ ਲਿਆਈ ਭੈਣਾ, ਸੇਲ ਦੇ ਵਿੱਚੋਂ ਬੜਾ ਸਸਤਾ ਮਿਲਿਆ, 600 ਰੁਪਏ ਦਾ ਸੂਟ ਪਿਆ। ਤੇ ਮੈਂ ਦੇਖਣ ਚ ਲੱਗਦਾ ਤਾਂ ਨਹੀਂ, ਮੈਂ ਤੇ ਕਿਹਾ ਵੀ ਮੈਂ ਤੇ 3000 ਤੋਂ ਘੱਟ ਸੂਟ ਨਹੀਂ ਲੈ ਕੇ ਆਈ। ਬਸ ਜਚਣਾ ਚਾਹੀਦਾ ਹੈ ਨਾ, ਦੱਸਣਾ ਥੋੜੀ ਹੁੰਦਾ ਕਿਸੇ ਨੂੰ। ਰੰਗ ਤੇ ਬੜਾ ਸੋਹਣਾ ਲੱਗਦਾ। ਮੈਂ ਜਦੋਂ ਪਾ ਕੇ ਨਿਕਲੀ ਨਾ ਘਰੋਂ ਬਾਹਰ, ਤੇ ਨਾਲ ਦੀ ਜਿਹੜੀ ਗਵਾਂਢਣ ਸੀ ਉਹ ਏਦਾਂ ਅੱਖਾਂ ਕੱਢ ਕੱਢ ਵੇਖੇ। ਮੈਂ ਕਿਹਾ ਵੀ ਕਿਤੇ ਮੈਂ ਸੋਹਣੀ ਬਾਹਲੀ ਲੱਗਦੀ ਆ। ਹਾਂ ਹਾਂ, ਉਹ ਤਾਂ ਫਿਰ ਤੈਨੂੰ ਪਤਾ ਮੱਚਦੀਆਂ ਹੁੰਦੀਆਂ ਨੇਗੀਆਂ। ਖਬਰ ਸੁਣ ਲੈ ਨੀ ਭੈਣੇ, ਪੁੱਛ ਨਾ, ਤੂੰ ਕਹਿ ਰਹੀ ਆ ਵੀ ਲੋਹੜੀ ਟੱਪ ਗਈ, ਹੁਣ ਬਸੰਤ ਆ ਗਈ ਆ। ਆ ਬਸੰਤ ਨੇ ਤਾਂ ਬੜੇ ਹੁਣ ਯੱਬ ਪੈਣੇ ਹੈਗੇ। ਤੇ ਹੁਣ ਆਹ ਚਾਈਨਾ ਡੋਰਾਂ, ਚਾਈਨਾ ਵਾਲੀ ਤਾਂ ਹਰੇਕ ਚੀਜ਼ ਹੀ ਮਾੜੀ ਹੈ। ਚਾਈਨਾ ਤੋਂ ਤਾਂ ਕੁਛ ਵੀ ਆ ਜਾਏ, ਚਾਹੇ ਕੋਈ ਕਰੋਨਾ ਵਾਇਰਸ, ਪਤਾ ਨਹੀਂ ਕਿਆ ਕਿਆ ਆਈ ਜਾਂਦਾ, ਹੁਣ ਨਵਾਂ ਕੋਈ ਵਾਇਰਸ ਆ ਗਿਆ, ਹੁਣ ਚਾਈਨਾ ਡੋਰ ਜਿਹੜੀ ਹੈ, ਇਹ ਤਾਂ ਬੜਾ ਭੈਣੇ ਮੌਤ ਦਾ ਹੀ ਮੂੰਹ ਨੂੰ ਜਾਂਦਾ ਬੰਦਾ।
ਖਬਰ ਕਾਹਦੀ ਸੀਗੀ? ਜਵਾਕ ਪਤੰਗ ਚੜਾਈ ਜਾਂਦਾ ਸੀਗਾ ਕੋਠੇ ਤੇ, ਉਹ ਚਾਈਨਾ ਡੋਰ ਦਾ ਪੈ ਗਿਆ ਚੱਕਰ ਤੇ ਮੁੜ ਕੇ ਡਿੱਗ ਗਿਆ। ਤੇ ਨੁਕਸਾਨ ਤਾਂ ਹੈਗਾ ਹੀ ਹੈ। ਹੁਣ ਸਾਡੇ ਇੱਥੇ ਐਨੇ ਕਹੀ ਜਾਂਦੇ ਨੇ ਵੀ ਭਾਈ ਤੁਸੀਂ ਡੋਰਾਂ ਨਾ ਵੇਚੋ, ਫਿਰ ਵੀ ਐਡੇ ਬੇਸ਼ਰਮ ਲੋਕ ਨੇ ਵੀ ਡੋਰਾਂ ਵੇਚੀ ਜਾਂਦੇ ਨੇ, ਬੜੇ ਲਾਲਚੀ ਹੋਏ ਪਏ ਆ। ਇਹ ਤਾਂ ਆਪਣੇ ਆਪ 'ਚ ਆਪਣੀ ਭਲਾਈ ਹੈ ਵੀ ਤਿਉਹਾਰ ਮਨਾਉਣਾ, ਪਤੰਗ ਚੜਾਉਣੇ ਨੇ, ਭਾਈ ਦੂਜੂ ਚੜਾ ਲਓ, ਹੈਂ। ਅੱਗੇ ਵੀ ਕਿੰਨੇ ਹਾਦਸੇ ਹੁੰਦੇ ਨੇਗੇ, ਨਿੱਕੇ ਨਿੱਕੇ ਜਵਾਕ ਆਪ। ਦੂਜੀ ਗੱਲ ਤਾਂ ਪੰਛੀ ਵਿਚਾਰੇ, ਇਹਨਾਂ ਦਾ ਕੀ ਹਾਲ ਬਣੂ? ਪੰਛੀ ਉਹੀ ਵੱਢੇ ਜਾਂਦੇ ਨੇ। ਇੱਕ ਤਾਂ ਵੈਸੇ ਹੀ ਪੰਛੀ ਸਾਡੇ ਘਟੇ ਪਏ ਨੇ ਤੇ ਦੂਜਾ ਆਹ ਜਿਹੜੀ ਡੋਰਾਂ ਡੂਰਾਂ ਨੇ ਉਹ ਕਰੀ ਜਾਂਦੇ ਨੇ। ਵੈਸੇ ਨਾ ਪੰਜਾਬ ਪੁਲਿਸ ਨੇ ਬਹੁਤ ਡਿਊਟੀ ਲਾਈ ਹੋਈ ਹੈ, ਬਹੁਤ ਸਖਤ ਡਿਊਟੀ ਹੈਗੀ ਤੇ ਪੰਜਾਬ ਪੁਲਿਸ ਬਹੁਤ ਸੋਹਣਾ ਕਰੀ ਜਾਂਦੀ ਹੈ। ਐਤਕੀ ਮੈਨੂੰ ਲੱਗਦਾ ਸਿੱਧਾ ਫਿਰ ਜਿਹੜਾ ਲੈ ਕੇ ਆਊਗਾ ਤੇ ਕਰਨਗੇ ਕਾਰਵਾਈ ਸਿੱਧੀ। ਚੱਲ ਚੰਗਾ, ਤੂੰ ਮੇਰਾ ਟਾਈਮ ਬਹੁਤ ਖਰਾਬ ਕਰਾਤਾ ਤੇ ਹੁਣ ਦਰਸ਼ਕ ਵੇਟ ਕਰਦੇ ਨੇ, ਹਨਾ? ਸੌਰੀ ਸੌਰੀ, ਥੋੜਾ ਜਿਹਾ ਤੁਹਾਨੂੰ ਪਤਾ ਗੱਲ ਵੀ ਤਾਂ ਕਰਨੀ ਪੈਂਦੀ ਹੈ ਨਾ, ਲੱਗਦੀ ਹੈ ਨਾ ਪੂਰੀ ਗਰਜੀਅਸ। ਤੁਹਾਨੂੰ ਪਤਾ ਹੀ ਹੈ ਮੈਂ ਤਾਂ ਹੈ ਹੀ ਬੜੀ ਘੈਂਟ ਆ। ਤੇ ਅੱਜ ਮੈਂ ਪੰਜਾਬ ਪੁਲਿਸ ਦੀ ਗੱਲ ਤੋਂ ਯਾਦ ਆਇਆ ਭਾਈ ਖਬਰ, ਕਹਿੰਦੇ ਵੀ ਪੰਜਾਬ 'ਚ ਜਿਹੜੀ ਪੰਜਾਬ ਪੁਲਿਸ ਹੈ 27 ਤੱਕ ਜਿਹੜੀ ਪੁਲਿਸ ਮੁਲਾਜ਼ਮਾਂ ਦੀਆਂ ਛੁੱਟੀਆਂ ਰੱਦ ਕਰਤੀਆਂ। ਦੱਸ ਲੈ ਵਿਚਾਰੇ, ਹੈਂ। ਇਹ ਸਾਰੇ ਤਿਉਹਾਰਾਂ ਦੇ ਵਿੱਚ ਵਿਚਾਰੇ ਸੜਕਾਂ ਦੇ ਬਾਹਰ ਰਹਿੰਦੇ ਨੇ ਤੇ ਅਸੀਂ ਲੋਕ ਤਿਉਹਾਰ ਮਨਾਉਂਦੇ ਆ। ਪੰਜਾਬ ਪੁਲਿਸ ਨੂੰ ਤਾਂ ਵਿਚਾਰੇ ਨੂੰ ਤਿਉਹਾਰ ਹੀ ਨਹੀਂ ਮਨਾਉਣਾ, ਮਾੜੀ ਮੋਟੀ ਛੁੱਟੀ ਦੇ ਦਿਆ ਕਰੋ, ਐਂ ਕਿਉਂ ਕਰਦੇ ਹੋ? ਤਰਸ ਤਰਸ ਕਰ ਲਿਆ ਕਰੋ ਵਿਚਾਰਿਆਂ ਤੇ। ਖੈਰ ਵੈਸੇ ਪੰਜਾਬ ਪੁਲਿਸ ਦਾ ਪ੍ਰਭਾਵ ਤਾਂ ਬਹੁਤ ਹੈ, ਹਨਾ। ਤੇ ਕਹਿੰਦੇ ਵੀ ਹੁਣ 26 ਜਨਵਰੀ ਆ ਗਈ ਤੇ 26 ਜਨਵਰੀ ਨੂੰ ਹੁਣ ਪ੍ਰੋਗਰਾਮ ਹੋਊਗਾ। ਹੁਣ ਤਾਂ ਹੀ ਤਾਂ ਇਹਨਾਂ ਦੀ ਪੁਲਿਸ ਵਾਲੇ ਦੀ ਛੁੱਟੀਆਂ ਵਧਾਈਆਂ ਨੇ ਵੀ ਕਿਤੇ ਕੋਈ ਗਲਤ ਨਾ ਹੋ ਜੇ ਕੁਛ ਮਾੜਾ ਮੋਟਾ। ਤੇ ਉਦੋਂ ਬਾਅਦ ਹੁਣ ਕਿਸਾਨ ਵੀ ਪੂਰੇ ਹੋਏ ਪਏ ਨੇ, ਕਹਿੰਦੇ ਵੀ ਅਸੀਂ ਤਾਂ ਟਰੈਕਟਰ ਮਾਰਚ ਕੱਢਾਂਗੇ ਪਿੰਡਾਂ ਪਿੰਡਾਂ ਦੇ ਵਿੱਚ, ਕੱਢਣਾ ਹੀ ਆ, ਅਗਲਿਆਂ ਨੇ ਰੋਸ ਆ। ਹੁਣ ਦੂਜੇ ਪਾਸੇ ਭਾਈ 26 ਨੂੰ ਰੌਲਾ ਪੈਂਦਾ ਹੁੰਦਾ ਜਨਵਰੀ ਚ, ਹੁਣ ਆ ਵੀ ਰੌਲਾ ਪਊਗਾ ਕਿ ਪਹਿਲਾਂ ਜਿਵੇਂ ਝਾਂਕੀਆਂ ਸੀ ਪੰਜਾਬ ਦੀਆਂ ਉਦੋਂ ਨਹੀਂ ਲਾਈਆਂ ਗਈਆਂ ਤੇ ਹੁਣ ਪਤਾ ਨਹੀਂ ਭਾਈ ਲਾਉਣਗੇ ਕਿ ਨਹੀਂ। ਇੱਕ ਤਾਂ ਪੰਜਾਬ ਵਾਲਿਆਂ ਨਾਲ ਬਾਹਲਾ ਵਿਤਕਰਾ ਜਿਹਾ ਕਰਦੇ ਨੇ ਨਾ। ਖੈਰ ਦਿਲ ਤੇ ਨਾ ਲਾਇਓ ਗੱਲ, ਤੇ ਅੱਗੇ ਆਪਾਂ ਗੱਲ ਕਰ ਲੈਂਦੇ ਆ ਹੋਰ ਖਬਰਾਂ ਕਿਹੜੀਆਂ ਆ ਗਈਆਂ ਅੱਜ। ਕਹਿੰਦੇ ਜੰਮੂ ਕਸ਼ਮੀਰ ਦੇ ਵਿੱਚ ਲੋਕਾਂ ਦੇ ਨਾਲ ਕੀਤੇ ਵਾਅਦੇ ਨਿਭਾਵਾਂਗੇ, ਮੋਦੀ ਕਹਿ ਰਹੇ ਨੇ। ਅੱਛਾ ਜੀ, ਪ੍ਰਾਈਮ ਮਿਨਿਸਟਰ ਕਹਿੰਦੇ ਵੀ ਅਸੀਂ ਵਾਅਦੇ ਨਿਭਾਵਾਂਗੇ ਜਿਹੜੇ ਕੀਤੇ ਨੇ। ਭਾਈ ਜਿਹੜੇ ਇੱਥੇ ਲੋਕਾਂ ਨਾਲ ਵਾਅਦੇ ਕੀਤੇ ਨੇ, ਕਿਸਾਨਾਂ ਨਾਲ ਵਾਅਦੇ ਕੀਤੇ ਨੇ, ਉਹ ਤਾਂ ਪੂਰੇ ਕਰ ਲਓ। ਉਹ ਵਿਚਾਰੇ ਬਾਰਡਰਾਂ ਤੇ ਬੈਠੇ ਹੋਏ ਨੇ, ਕਮਲੇ ਹੀ ਨੇ ਇਹ ਤਾਂ। ਪਹਿਲਾਂ ਇੱਧਰ ਤਾਂ ਸਾਂਭ ਲਓ, ਬਾਅਦ ਚੋਂ ਵਗ ਜਿਓ। ਆ ਹੁਣ ਮੈਂ ਤੁਹਾਨੂੰ ਸੁਣਾਉਂਦੀ ਸੀਗੀ ਖਬਰ, ਕੀ ਕਹਿੰਦੇ ਨੇ, NarendraModi ਨੇ ਇਹ ਗੱਲ ਕਹਿਤੀ ਤੇ ਉਧਰੋਂ ਕਹਿੰਦੇ ਵੀ ਮੋਦੀ ਵਾਂਗ ਝੂਠੇ ਵਾਅਦੇ ਕਰਦੇ ਨੇ ਕੇਜਰੀਵਾਲ। ਹੁਣ ਕੇਜਰੀਵਾਲ ਦੀ ਰਾਹੁਲ ਗਾਂਧੀ ਨੇ ਪੂਛ ਫੜ ਲਈ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਲੀਡਰ ਕਰਦੇ ਕੀ ਫਿਰਦੇ ਨੇ, ਕਦੇ ਕਿਹੜਾ ਕਿਹਦੇ ਮਗਰ, ਕਦੇ ਕਿਹੜਾ ਕਿਹਦੇ ਮਗਰ। ਵੀ ਕੁਛ ਕਰ ਲਓ ਵੀ ਭਰਾਵੋ, ਮਾੜਾ ਮੋਟਾ ਸੋਚ ਲਓ। ਤੇ ਤੁਸੀਂ ਤਾਂ ਐਂ ਲੜਦੇ ਹੋ ਜਿਵੇਂ ਤੀਵੀਆਂ ਲੜਦੀਆਂ ਹੁੰਦੀਆਂ ਨੇ, ਤੇ ਤੀਵੀਆਂ ਨਹੀਂ ਲੜਦੀਆਂ ਹੋਣੀਆਂ ਜਿੰਨਾ ਤੁਸੀਂ ਲੜਦੇ ਹੋ ਆਪਸ ਦੇ ਵਿੱਚ, ਮਿਹਣੋ ਮਿਹਣੀ ਹੁੰਦੇ ਹੀ ਰਹਿੰਦੇ ਨੇ। ਖੈਰ ਵੈਸੇ ਕੇਜਰੀਵਾਲ ਸਾਹਿਬ, ਜਿਹੜਾ ਤੁਸੀਂ ਵਾਅਦਾ ਕੀਤਾ ਸੀਗਾ 1000 ਰੁਪਏ ਵਾਲਾ, ਉਹ ਵੀ ਪੂਰਾ ਕਰ ਦਿੰਦੇ। ਕਿੰਨਾ ਟਾਈਮ ਹੋ ਗਿਆ, ਸਾਡੀ ਪੰਜਾਬ ਦੀਆਂ ਔਰਤਾਂ ਵੇਟ ਕਰਦੀਆਂ ਪਈਆਂ ਨੇਗੀਆਂ। ਥੋੜਾ ਜਿਹਾ ਗੌਰ ਕਰਿਓ।
ਕਹਿੰਦੇ ਵੀ ਸੋਸ਼ਲ ਮੀਡੀਆ ਤੇ ਵੀ ਵਰਚੁਅਲ ਦੁਨੀਆ ਦੇ ਵਿੱਚ ਬਚਪਨ ਜਵਾਕਾਂ ਦਾ ਗਵਾਚ ਗਿਆ ਤੇ ਪੁਰਾਣੀਆਂ ਜਿਹੜੀਆਂ ਸਾਡੀਆਂ ਖੇਡਾਂ ਸੀ, ਗੁੱਲੀ ਡੰਡਾ ਜਾਂ ਜਿਹੜੇ ਕਹਿੰਦੇ ਸੀ ਗਿੱਠ ਪਾਉਣ, ਲੁਕਣ ਮੀਚੀ, ਪੀਚੋ, ਉਹ ਸਾਰੇ ਖਤਮ ਹੋ ਗਿਆ। ਗੱਲ ਤਾਂ ਵੈਸੇ ਸਹੀ ਹੈ, ਇਹਨਾਂ ਨੇ ਖਬਰ ਬਿਲਕੁਲ ਸਹੀ ਛਾਪੀ ਹੈਗੀ, ਗੱਲ ਇਹਨਾਂ ਦੀ ਸਹੀ ਹੈ। ਪਹਿਲਾਂ ਕੀ ਹੁੰਦਾ ਸੀਗਾ, ਅਸੀਂ ਖੇਡਦੇ ਛੋਟੇ ਹੁੰਦੇ ਇਕੱਠੇ ਹਨਾ, ਵੀ ਫੋਨ ਫਾਨ ਤਾਂ ਕਾਹਦੇ ਹੁੰਦੇ ਸੀਗੇ, ਘਰੋਂ ਵਗ ਜਾਣਾ, ਐਵੇਂ ਲਿਬੜੇ ਤਿਬੜੇ ਖੇਡਣਾ। ਸਾਨੂੰ ਅੱਜ ਕੱਲ੍ਹ ਤਾਂ ਬੱਚਿਆਂ ਨੂੰ ਇਹ ਵੀ ਨਹੀਂ ਪਤਾ ਵੀ ਸਾਡੇ ਵਿਰਸੇ ਦੀਆਂ ਖੇਡਾਂ ਕਿਹੜੀਆਂ ਨੇਗੀਆਂ, ਕਿੰਨੀਆਂ ਅਸੀਂ ਖੇਡਾਂ ਖੇਡਿਆ ਕਰਨੀਆਂ। ਤੇ ਅੱਜ ਹੁਣ ਫੋਨਾਂ ਦੇ ਵਿੱਚ ਜਵਾਕ ਵੜ ਗਏ, ਨਿੱਕੇ ਨਿੱਕੇ ਜਵਾਕਾਂ ਨੂੰ ਮਾਵਾਂ ਫੋਨ ਦੇ ਦਿੰਦੀਆਂ ਨੇ ਵੀ ਕੰਮ ਛੁਡਾਉਣ ਦੀ ਮਾਰੀਆਂ। ਅੱਜ ਕੱਲ੍ਹ ਦਾ ਟ੍ਰੈਂਡ ਹੀ ਬੜਾ ਵੱਖਰਾ ਚੱਲਿਆ, ਜਵਾਕ ਵਿਚਾਰਾ ਰੁਲਦਾ ਹੁੰਦਾ ਤੇ ਮਾਂ ਖੜ ਕੇ ਰੀਲਾਂ ਬਣਾਉਂਦੀ ਹੁੰਦੀ ਹੈ। ਵੀ ਇਹ ਕਿਹੜੀ ਪਰਵਰਿਸ਼ ਹੈ ਭਾਈ, ਆਪਣੇ ਬੱਚਿਆਂ ਨੂੰ ਥੋੜਾ ਜਿਹਾ ਸਾਂਭ ਕੇ ਰੱਖੋ। ਹੈਂ, ਪਹਿਲਾਂ ਤਾਂ ਸਾਡੀਆਂ ਬੀਬੀਆਂ ਇਹ ਹੁੰਦੀ ਸੀ, ਮਾਰਦੀਆਂ ਸੀ ਕੰਨ ਤੇ ਲਫੇੜਾ ਤੇ ਜਵਾਕ ਏਦਾਂ ਫਿਰਦਾ ਸੀ ਰਿੰਗ ਰਿੰਗ ਕਰਦਾ। ਅੱਜ ਕੱਲ੍ਹ ਤਾਂ ਜਵਾਕਾਂ ਦੇ ਨਖਰੇ ਨਹੀਂ ਸਾਂਭ ਹੁੰਦੇ, ਜਵਾਕ ਤੇ ਬੜੇ ਔਖੇ। ਤੇ ਫੇਰ ਕਰਨਾ ਕੁਛ ਹੈ ਨਹੀਂ ਹੈ, ਸਰੀਰਕ ਕੋਈ ਐਕਟੀਵਿਟੀ ਇਹਨਾਂ ਦੀ ਹੈ ਨਹੀਂ, ਤੇ ਫਿਰ ਡਿਪਰੈਸ਼ਨ ਤਾਂ ਹੋਣਾ ਹੀ ਹੈ, ਬੈਠੇ ਬੈਠੇ ਨੇ ਭਾਰ ਵਧੀ ਜਾਂਦੇ ਨੇ ਤੇ ਬਿਮਾਰੀਆਂ ਲੱਗਦੀਆਂ ਨੇ। ਥੋੜਾ ਜਿਹਾ ਨਾ ਧਿਆਨ ਰੱਖਿਆ ਕਰੋ ਆਪਣੇ ਜਵਾਕਾਂ ਦਾ। ਹਾਂ ਸੱਚ, ਆਹ ਕੀ ਛਾਪਤਾ ਇਹਨਾਂ ਨੇ, ਟਿਕਟੌਕ ਐਲਨ ਮਸਕ ਨੂੰ ਵੇਚਣ ਜਾ ਰਿਹਾ ਹੈ ਚਾਈਨਾ। ਮੇਰੇ ਬਣੇ ਜਿਹਨੂੰ ਮਰਜ਼ੀ ਵੇਚੇ, ਅਸੀਂ ਕੀ ਲੈਣਾ, ਜੋ ਸਾਡੇ ਇੰਡੀਆ ਤੇ ਚੱਲਦਾ ਹੀ ਹੈ ਨਹੀਂ ਟਿਕਟੌਕ, ਅਸੀਂ ਕੀ ਕਰਨਾ? ਮਸਾਂ ਤਾਂ ਅਸੀਂ ਬਿਮਾਰੀ ਕੱਢੀ ਹੈ, ਹੁਣ ਇੱਥੇ ਨਾ ਆਵੇ। ਖੈਰ ਵੈਸੇ ਤੁਸੀਂ ਟਿਕਟੌਕ ਚਲਾਉਂਦੇ ਹੋ? ਰੀਲਾਂ ਜ਼ਰੂਰ ਵੇਖਿਆ ਕਰੋ ਸਾਡੀਆਂ। ਕਹਿੰਦੇ ਲੋਹੜੀ ਸੀਗੀ ਤੇ ਲੋਹੜੀ ਤੇ ਲੋਕੀ ਤਿਲ ਤੁਲ ਬਾਲਦੇ ਹੁੰਦੇ ਨੇਗੇ ਤੇ ਮੂੰਗਫਲੀਆਂ ਰਿਉੜੀਆਂ ਉਹ ਕਰਦੇ ਹੁੰਦੇ ਨੇ, ਲੱਕੜਾਂ ਪਾਥੀਆਂ ਬਾਲਦੇ ਨੇ। ਹੁਣ ਤਾਂ ਟ੍ਰੈਂਡ ਹੀ ਬਦਲ ਗਿਆ। ਹੁਣ ਤਾਂ ਮੈਂ ਖਬਰਾਂ ਦੇਖਾਂ ਤੇ ਖਬਰ ਕੀ ਛਪੀ ਕਿ ਕਿਸਾਨਾਂ ਨੇ ਖੇਤੀ ਨੀਤੀ ਖਰੜੇ ਦੀ ਜਿਹੜੀ ਕਾਪੀਆਂ ਫੂਕਤੀਆਂ। ਦੂਜੇ ਪਾਸੇ ਟੀਚਰਾਂ ਨੇ, ਕੰਪਿਊਟਰ ਟੀਚਰਾਂ ਨੇ ਆਪਣੇ ਜਿਹੜੇ ਵਾਅਦੇ ਕੀਤੇ ਸੀ ਉਹਨਾਂ ਦੀ ਕਾਪੀਆਂ ਫੂਕਤੀਆਂ। ਵੀ ਇਹ ਚੱਲੀ ਕੀ ਜਾਂਦਾ ਹੈ? ਅਸੀਂ ਇੰਨੇ ਚਾਅ ਦੇ ਨਾਲ ਤਿਉਹਾਰ ਮਨਾਉਂਦੇ ਸੀ ਤੇ ਇੱਥੇ ਹੁਣ ਕੰਜਰ ਕਲੇਸ਼ ਚੱਲ ਪਏ, ਜੇ ਕਹਿ ਲਈਏ ਆਪਾਂ ਤਾਂ ਰੋਸ ਦੇ ਵਿੱਚ ਹੀ ਮਨਾਈ ਜਾਂਦੇ ਨੇ। ਜੇ ਰੋਸ ਮੁਜ਼ਾਹਰੇ ਹੀ ਕਰਨੇ ਨੇ ਤੇ ਫਿਰ ਤਿਉਹਾਰ ਮਨਾਉਣ ਦਾ ਕੀ ਫਾਇਦਾ? ਖੈਰ ਇਹ ਇਹਨਾਂ ਨੂੰ ਕਿਹੜਾ ਸ਼ੌਂਕ ਚੜਿਆ ਕਰਨ ਵਾਲਿਆਂ ਨੂੰ, ਇਹ ਤਾਂ ਬਸ ਹੁਣ ਜਿਹੜੇ ਵਾਅਦੇ ਨੇ ਉਹ ਪੂਰਾ ਕਰਨ ਵਾਲਿਆਂ ਨੂੰ ਚਾਹੀਦਾ ਨਾ ਵੀ ਕਰਨ। ਖਬਰ ਆਈ ਜੀ, ਇੱਕ ਬਹੁਤ ਵੱਡੀ ਖਬਰ ਹੈ ਵੀ ਕਹਿੰਦੇ ਵੀ ਹੁਣ ਜਿਵੇਂ ਬਾਲੀਵੁੱਡ ਵਾਲੇ ਆ, ਬਾਲੀਵੁੱਡ ਹਾਲੀਵੁੱਡ ਪੰਜਾਬ ਵੱਲ ਦੇਖਣ ਲੱਗ ਗਏ, ਆਉਣ ਲੱਗ ਗਏ। ਤੇ ਹੁਣ ਕਹਿੰਦੇ ਵੀ ਜਿਹੜੇ rajkundra ਹੈ, ShilpaShetty ਦੇ ਘਰ ਵਾਲਾ, ਤੁਹਾਨੂੰ ਪਤਾ ਹੀ ਹੈ, ਤੇ ਉਹ ਹੁਣ ਕਹਿੰਦੇ ਪੰਜਾਬੀ ਕੋਈ ਫਿਲਮ ਬਣਾ ਰਹੇ ਨੇਗੇ, ਮਿਹਰ ਮੂਰ ਜਿਹਦਾ ਨਾਮ ਹੈਗਾ। ਤੇ rajkundra ਵੈਸੇ ਵਧੀਆ ਕੀਤਾ ਵੈਸੇ ਪੰਜਾਬੀ ਫਿਲਮ ਚ ਆਏ, ਪਰ ਹੁਣ ਕੁਝ ਚੱਜ ਦਾ ਕਰ ਲਿਓ। ਪਹਿਲਾਂ ਵੀ ਤੁਸੀਂ ਬਾਹਲੇ ਜ਼ਿਆਦਾ, ਤੁਹਾਨੂੰ ਪਤਾ ਹੀ ਹੈ ਹਨਾ ਵੀ ਕੀ ਹਿਸਾਬ ਕਿਤਾਬ ਹੈਗਾ। ਤੇ ਬਾਕੀ ਹਰਭਜਨ ਸਿੰਘ ਦੀ ਪਤਨੀ ਭਾਈ ਗੀਤਾ, ਉਹਨਾਂ ਨੇ ਵੀ ਫਿਲਮ ਦੇ ਵਿੱਚ ਆਉਣਾ ਹੈਗਾ। ਚਲੋ ਚੰਗੀ ਗੱਲ ਆ, ਇਹ ਤਾਂ ਸਪੋਰਟ ਕਰਨੀ ਚਾਹੀਦੀ ਹੈ, ਪੰਜਾਬ ਬਾਰੇ ਸੋਚਣਾ ਚਾਹੀਦਾ। ਪਰ ਮੈਂ ਦੱਸਾਂ, ਜਿੰਨਾ ਮਰਜ਼ੀ ਜ਼ੋਰ ਲਾ ਲਓ ਭਾਈ, ਜਿਹੜੀ ਗੱਲ ਮੂਸੇ ਵਾਲੇ ਨੇ ਕਹਿਤੀ ਉਹ ਤਾਂ ਮਤਲਬ ਹੋ ਹੀ ਨਹੀਂ ਸਕਦੀ, ਉਹਦਾ ਤਾਂ ਰਿਕਾਰਡ ਤੋਂ ਕੋਈ ਟੁੱਟ ਹੀ ਨਹੀਂ ਸਕਦਾ। ਖਬਰ ਹੀ ਮੂਸੇ ਵਾਲੇ ਦੀ ਸੁਣਾਵਾਂ ਤੁਹਾਨੂੰ।
ਭਾਈ ਮੂਸੇ ਵਾਲੇ ਦਾ ਆ ਰਿਹਾ ਗਾਣਾ, ਤੁਸੀਂ ਦੇਖੀਆਂ ਹੋਣਗੀਆਂ, ਲੋਹੜੀ ਲੂੜੀ ਮਨਾਈ ਉਹਨਾਂ ਨੇ, ਛੋਟੇ ਸਿੱਧੂ ਦੀ ਬੜੀ ਰੌਣਕ ਮੇਲਾ ਲੱਗਿਆ ਉੱਥੇ। ਤੇ ਹੁਣ ਮੂਸੇ ਵਾਲੇ ਦਾ ਗਾਣਾ ਆ ਰਿਹਾ ਹੈਗਾ, ਉਹ ਦੱਸਤਾ ਉਹਨਾਂ ਨੇ, ਕਹਿੰਦੇ ਵੀ ਹਵੇਲੀ 'ਚ ਹੋ ਰਹੀ ਹੈ ਸ਼ੂਟਿੰਗ ਤੇ ਵੇਟ ਕਰ ਰਹੇ ਹੋ ਨਾ ਕਦੋਂ ਆ ਰਿਹਾ, ਇਹ ਵੀ ਦੱਸ ਦਿੰਨੀ ਆ। ਤਰੀਕ ਹਜੇ ਮੈਨੂੰ ਵੀ ਨਹੀਂ ਪਤਾ, ਇਹ ਤਾਂ ਉੱਡਦੀ ਉੱਡਦੀ ਖਬਰ ਤੁਹਾਡੇ ਨਾਲ ਸਾਂਝੀ ਕਰਦੀ ਪਈ ਆ। ਉਹ ਕਹਿੰਦੇ ਵੀ 17, ਕਹਿੰਦੇ ਵੀ ਜਨਵਰੀ ਤੋਂ ਬਾਅਦ ਦੇ ਵਿੱਚ ਹੀ ਆਊਗਾ, ਹਜੇ ਕਹਿੰਦੇ ਵੀ ਕਲੀਅਰ ਨਹੀਂ ਹੈਗਾ, ਐਂਡ ਆਫ ਦਾ ਜਨਵਰੀ ਆਊਗਾ ਤੇ ਤਦ ਤੱਕ ਲਈ ਤੁਹਾਨੂੰ ਵੇਟ ਕਰਨੀ ਪੈਣੀ ਹੈਗੀ। ਸੋ ਮੈਨੂੰ ਲੱਗਦਾ ਵੀ ਇੰਨਾ ਕੁ ਬਹੁਤ ਹੋ ਗਿਆ ਤੇ ਅੱਜ ਮੈਨੂੰ ਲੱਗਦਾ ਕੁਝ ਮਿਸਿੰਗ ਜਿਹਾ ਲੱਗਣ ਡਿਆ ਹੈਗਾ। ਆਹੋ, ਚਾਹ ਤਾਂ ਮੰਗਾਈ ਹੀ ਨਹੀਂ ਹੈਗੀ। ਇੱਕ ਤਾਂ ਨਾ ਮੈਂ ਆਪਣੇ ਆਪ 'ਚ ਬਿਜ਼ੀ ਬੜੀ ਹੋ ਜਾਂਦੀ ਆ ਤੇ ਮੈਂ ਭੁੱਲ ਜਾਂਦੀ, ਮੈਨੂੰ ਤੁਹਾਡੇ ਨਾਲ ਮਿਲਣ ਦਾ ਚਾਅ ਹੀ ਇੰਨਾ ਹੁੰਦਾ ਕਿ ਮੈਂ ਚਾਹ ਤਾਂ ਭੁੱਲ ਹੀ ਗਈ ਅੱਜ, ਹਨਾ। ਚਲੋ ਠੀਕ ਹੈ, ਫਿਰ ਮਿਲਦੇ ਹਾਂ ਆਪਾਂ ਬਾਅਦ ਚੋਂ ਤੇ ਫਿਰ ਮੈਂ ਵੀ ਚਾਹ ਚੂ ਪੀ ਲਾਂ, ਮਸਾਲਾ ਤਾਂ ਆਪਾਂ ਲਾ ਹੀ ਦਿੱਤਾ, ਹੁਣ ਚਾਹ ਬਿਨਾਂ ਗੱਲ ਵੀ ਨਹੀਂ ਬਣਨੀ, ਹਨਾ। ਸੋ ਮਿਲਦੇ ਹਾਂ ਫਿਰ ਬਈ ਅਗਲੇ ਪ੍ਰੋਗਰਾਮ ਦੇ ਵਿੱਚ, ਉਮੀਦ ਆ ਪਸੰਦ ਆਇਆ ਹੋਊਗਾ। ਤਦ ਤੱਕ ਦੇ ਲਈ ਬਾਏ ਬਾਏ। ਤੇ ਨਾਲੇ ਗਾਣਾ ਦੱਸ ਦਿਓ ਮੈਨੂੰ ਕਿਹੜਾ, ਰੀਲਾਂ ਤੁਸੀਂ ਕਿੰਨੀਆਂ ਕੁ ਬਣਾਉਂਦੇ ਹੋ?